ਮੈਡੀਕਲ ਦੀ ਦੁਕਾਨ ਖੁੱਲ੍ਹਦੇ ਸਾਰ ਤਿੰਨ ਲੁਟੇਰਿਆਂ ਦੀ ਐਂਟਰੀ ਹੋਈ, ਜਿਨ੍ਹਾਂ ਦੇ ਵੱਲੋਂ ਇੱਥੇ ਲੁੱਟ ਖੋਹ ਕੀਤੀ ਗਈ। ਗੱਲੇ ਦੇ ਵਿੱਚ ਪਏ ਪੈਸੇ ਲੈ ਕੇ ਫਰਾਰ ਹੋਏ ਨੇ। ਮੋਟਰਸਾਈਕਲ ਤੇ ਸਵਾਰ ਹੋ ਕੇ ਦਵਾਈ ਲੈਣ ਦੇ ਬਹਾਨੇ ਮੈਡੀਕਲ ਸ਼ਾਪ ਦੇ ਵਿੱਚ ਦਾਖਲ ਹੋਏ, ਫਿਰ ਕਰਿੰਦੇ ਤੋਂ ਦਵਾਈ ਮੰਗੀ। ਦਵਾਈ ਦੇਣ ਤੋਂ ਬਾਅਦ ਇਹਨਾਂ ਨੇ ਪੇਮੈਂਟ ਵੀ ਕਰ ਦਿੱਤੀ। ਫਿਰ ਜਦੋਂ ਦੂਸਰੀ ਵਾਰ ਇੱਕ ਹੋਰ ਦਵਾਈ ਮੰਗੀ, ਜਿਉਂ ਹੀ ਕਰਿੰਦਾ ਅਲਮਾਰੀ ਦੇ ਵੱਲ ਮੁੜਿਆ ਤਾਂ ਇਹਨਾਂ ਦੇ ਵਿੱਚੋਂ ਇੱਕ ਲੁਟੇਰੇ ਨੇ ਉਸ ਨੂੰ ਜੱਫਾ ਪਾ ਲਿਆ, ਦੂਜੇ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਫਿਰ ਇੱਕ ਹੋਰ ਲੁਟੇਰੇ ਨੇ ਗੱਲੇ ਦੇ ਵਿੱਚ ਪਏ ਪੈਸੇ ਲੈ ਲਏ ਔਰ ਕਰਿੰਦੇ ਦੇ ਵੱਲੋਂ ਇਸ ਲੁਟੇਰੇ ਦਾ ਮੁਕਾਬਲਾ ਵੀ ਕੀਤਾ ਗਿਆ। ਖਿੱਚਧੂਹ ਮੌਕੇ ਨਕਾਬ ਵੀ ਲਹਿ ਗਿਆ ਔਰ ਤਸਵੀਰ ਆ ਜਿਹੜੀ ਕੈਮਰੇ ਦੇ ਵਿੱਚ ਇਸ ਲੁਟੇਰੇ ਦੀ ਕੈਦ ਹੋਈ ਹੈ। ਬਾਈਕ ਸਵਾਰ ਤਿੰਨ ਲੁਟੇਰਿਆਂ ਦੇ ਵੱਲੋਂ ਮੈਡੀਕਲ ਸ਼ਾਪ ਨੂੰ ਨਿਸ਼ਾਨਾ ਬਣਾਇਆ ਗਿਆ। ਤੜਕੇ ਤੜਕੇ ਹਾਲੇ ਦੁਕਾਨ ਖੁੱਲੀ ਹੀ ਸੀ ਤਾਂ ਬਾਈਕ ਤੇ ਸਵਾਰ ਹੋ ਕੇ ਤਿੰਨ ਲੁਟੇਰੇ ਆਏ, ਜਿਨ੍ਹਾਂ ਨੇ ਦਵਾਈ ਲੈਣ ਦੇ ਬਹਾਨੇ ਇੱਥੇ ਲੁੱਟ ਕੀਤੀ। ਹਾਲਾਂਕਿ ਦੁਕਾਨ ਦੇ ਕਰਿੰਦੇ ਦੇ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਗਿਆ, ਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਨੇ ਵਾਰ ਕੀਤੇ ਨੇ। ਤਸਵੀਰਾਂ ਫਰੀਦਕੋਟ ਦੇ ਜੈਤੋ ਤੋਂ ਸਾਹਮਣੇ ਆਈਆਂ ਨੇ।
ਇਹ ਹਾਲਾਤ ਪੰਜਾਬ 'ਚ ਰੁਕਣ ਦਾ ਨਾਮ ਨਹੀਂ ਲੈ ਰਹੇ ਤੇ ਇਹ ਤਸਵੀਰਾਂ ਪੰਜਾਬ ਸਰਕਾਰ ਦੀ ਨਲਾਇਕੀ ਆਏ ਦਿਨ ਪੇਸ਼ ਕਰਦੀਆਂ ਨੇ ਤੇ ਆਪ ਸਰਕਾਰ ਨਹੀਂ, ਇਹ ਜਨਤਾ ਦੇ ਖਿਲਾਫ ਚੱਲਣ ਵਾਲੀ ਐਂਟੀ ਪੰਜਾਬ ਪਾਰਟੀ ਹੈ, ਜਿਸ ਨੇ ਸੱਤਾ ਸੰਭਾਲਣ ਤੋਂ ਬਾਅਦ ਇੱਕ ਦਿਨ ਵੀ ਪੰਜਾਬ ਤੇ ਪੰਜਾਬੀਆਂ ਦੇ ਭਲੇ ਲਈ ਕੋਈ ਕੰਮ ਨਹੀਂ ਕੀਤਾ, ਜਿਸ ਦੀਆਂ ਇਹ ਤਸਵੀਰਾਂ ਗਵਾਹ ਨੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਪੰਜਾਬ ਦੇ ਹਾਲਾਤ ਪੰਜਾਬ ਸਰਕਾਰ ਨੇ ਖਰਾਬ ਕੀਤੇ ਨੇ ਤੇ ਇਸ ਦੀਆਂ ਇਹ ਤਸਵੀਰਾਂ ਗਵਾਹ ਨੇ।